ਲਓ ਜੀ, ਸਾਰੀਆਂ ਡੰਡੀਆਂ ਆਪਾਂ ਤੋੜ ਚੁੱਕੇ ਹਾਂ। ਦੇਖ ਸਕਦੇ ਹੋ ਮਿਰਚਾਂ ਕਿੰਨੀਆਂ ਵਧੀਆ ਨੇ, ਫਰੈਸ਼ ਬਿਲਕੁਲ ਲੈ ਕੇ ਆਏ ਅੱਜ। ਧੋ ਧਾ ਕੇ ਇਹਨੂੰ ਆਪਾਂ ਜਮਾਂ ਪੰਦਰਾਂ ਤੋਂ ਵੀਹ ਮਿੰਟ ਧੁੱਪ ਲਵਾ ਲਈ ਆ। ਹੁਣ ਆਪਾਂ ਜੋਖਮ ਭਰਿਆ ਕੰਮ ਕਰਨਾ ਅਗਲਾ ਜਿਹੜਾ, ਉਹ ਆਪਾਂ ਜੀ ਕੱਟ ਲਗਾਵਾਂਗੇ ਇਹਨਾਂ ਨੂੰ। ਕੱਟ ਕਿਵੇਂ ਲਗਾਉਣਾ ਉਹ ਵੀ ਆਪਾਂ ਆਹ ਦੇਖੋ, ਆਹ ਸਾਡਾ ਚੌਪਿੰਗ ਬੋਰਡ ਹੈ ਜੀ, ਦੋ ਤਿੰਨ ਸਾਲਾਂ ਤੋਂ ਇਹੀ ਚੱਲ ਰਿਹਾ। ਹੁਣ ਆਪਾਂ ਇਸ ਤਰੀਕੇ ਨਾਲ ਕੱਟ ਲਾਉਣਾ ਜੀ, ਇੱਧਰਲੇ ਪਾਸੇ ਨਹੀਂ ਲਾਉਣਾ ਜੀ, ਆਹ ਡੰਡੀ ਵਾਲੇ ਪਾਸੇ ਤੋਂ ਇਸ ਤਰ੍ਹਾਂ ਕੱਟ ਲਾ ਦੇਣਾ। ਆਹ ਦੇਖ ਸਕਦੇ ਹੋ, ਇੰਨੀ ਕੁ ਛੱਡ ਕੇ ਇਹ ਸਾਰੀਆਂ ਮਿਰਚਾਂ ਨੂੰ ਆਪਾਂ ਕੱਟ ਲਾ ਲਾਂਗੇ ਜੀ। ਆਹ ਤਿੱਖੀ ਜਿਹੀ ਚੁੰਝ ਵਾਲੀ ਨੋਕ ਵਾਲੀ ਕਰਦ ਲੈ ਲੈਣੀ ਹੈ ਤੁਸੀਂ। ਆਹ ਦੇਖੋ ਇਸ ਤਰ੍ਹਾਂ ਦੀ, ਆਹ ਦੇਖੋ ਕਿੰਨਾ ਵਧੀਆ ਕੱਟ ਲੱਗ ਰਿਹਾ। ਇੱਕ ਪਾਸੇ ਕੱਟ ਲਾਉਣਾ ਆਪਾਂ, ਦੂਸਰੇ ਪਾਸੇ ਨਹੀਂ ਜਾਣਾ ਚਾਹੀਦਾ। ਇਸ ਤਰੀਕੇ ਨਾਲ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਲਾ ਲਾਂਗੇ। ਹੁਣ ਕਈ ਵੀਰ ਹੁੰਦੇ ਨੇ ਜਾਂ ਪਹਿਲਾਂ ਅਸੀਂ ਵੀ ਇਹ ਡੰਡੀ ਰੱਖ ਲੈਂਦੇ, ਇਸ ਤਰ੍ਹਾਂ ਕੱਟ ਲਗਾਉਂਦੇ ਇੱਧਰ, ਪਰ ਉਹ ਚੰਗਾ ਨਹੀਂ ਲੱਗਦਾ। ਆਹ ਤਰੀਕਾ ਠੀਕ ਹੈ। ਇਸ ਤਰ੍ਹਾਂ ਕੱਟ ਲਗਾ ਲਓ ਸਾਰੇ। ਇਹ ਚੌਪਿੰਗ ਬੋਰਡ ਨੇ ਬਹੁਤ ਕੰਮ ਦਿੱਤਾ। ਆਹ ਦੇਖੋ ਨਕੀਲੀ ਕਰਦਾ ਨੋਕ ਵਾਲੀ, ਇਸ ਤਰੀਕੇ ਨਾਲ ਐਂ ਫੜ ਕੇ ਬਹੁਤ ਟਾਈਮ ਘੱਟ ਲੱਗਦਾ। ਜਿਹੜੀ ਕੋਈ ਮਿਰਚ ਖਰਾਬ ਆਉਂਦੀ ਆ ਉਹਨੂੰ ਆਪਾਂ ਕੱਢ ਦਾਂਗੇ, ਕਿਉਂਕਿ ਬਹੁਤ ਧਿਆਨ ਨਾਲ ਦੇਖੀਆਂ ਨੇ, ਪਰ ਫਿਰ ਵੀ ਕੋਈ ਨਾ ਕੋਈ ਪੋਲੀ ਜਿਹੀ ਆ ਜਾਂਦੀ ਆ, ਉਹਨੂੰ ਪਹਿਲਾਂ ਹੀ ਕੱਢ ਦਾਂਗੇ ਆਪਾਂ। ਇਸ ਤਰੀਕੇ ਨਾਲ ਕੱਟ ਤੁਸੀਂ ਉੱਪਰ ਉੱਪਰ ਲਾ ਸਕਦੇ ਹੋ। ਦੇਖ ਸਕਦੇ ਹੋ। ਲਓ ਜੀ, ਆ ਕੱਟ ਲਗਭਗ ਲੱਗ ਗਏ ਨੇ। ਕਿਲੋ ਦੋ ਕਿਲੋ ਨੂੰ ਕੱਟ ਤਾਂ ਲਾਉਣਾ ਆਸਾਨ ਹੈ, ਜੇ ਜ਼ਿਆਦੀਆਂ ਪਾਉਣੀਆਂ ਨੇ ਫੇਰ ਬਹੁਤ ਮੁਸ਼ਕਲ ਹੈ। ਬੀਬੀਆਂ ਭੈਣਾਂ ਦਾ ਕੰਮ ਆ, ਉਹ ਤਾਂ ਲਾ ਲੈਂਦੀਆਂ ਨੇ। ਆਹ ਦੇਖੋ ਹੁਣ ਸਾਰੀਆਂ ਮਿਰਚਾਂ ਨੂੰ ਕੱਟ ਲੱਗ ਚੁੱਕੇ ਨੇ। ਆਹ ਦੇਖ ਸਕਦੇ ਹੋ ਕੱਟ ਚੰਗੀ ਤਰ੍ਹਾਂ ਲਾਏ ਨੇ ਆਪਾਂ, ਕਿਉਂਕਿ ਸਾਰਾ ਮਸਾਲਾ ਵਿੱਚ ਭਰ ਜੂਗਾ ਜਿਹੜਾ ਆਪਾਂ ਬਣਾਵਾਂਗੇ।
ਹੁਣ ਜੀ ਆਪਾਂ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਦੁਬਾਰੇ ਫੇਰ ਧੁੱਪ 'ਚ ਰੱਖਾਂਗੇ, ਕਿਉਂਕਿ ਕੱਟ ਦਿੱਤੇ ਤੋਂ ਜੋ ਮਾੜਾ ਮੋਟਾ ਕੋਈ ਵਿੱਚੋਂ ਸਿੱਲ ਸਿੱਲ ਹੁੰਦੀ ਹੈ ਜਾਂ ਗਿੱਲੀ ਹੁੰਦੀ ਹੈ, ਉਹ ਸੈੱਟ ਹੋ ਜੂ। ਦਸ ਤੋਂ ਵੀਹ ਮਿੰਟ ਧੁੱਪ ਲਵਾਉਣੀ ਬਹੁਤ ਜ਼ਰੂਰੀ ਹੈ ਕੱਟ ਲਾ ਕੇ। ਆਹ ਦੇਖ ਸਕਦੇ ਹੋ ਜੀ, ਕੜਾਕੇ ਦੀ ਪੂਰੀ ਧੁੱਪ ਹੈ। ਇਹਨੂੰ ਆਪਾਂ ਪੰਦਰਾਂ ਤੋਂ ਵੀਹ ਮਿੰਟ ਮਿਰਚਾਂ ਨੂੰ ਧੁੱਪ ਲਵਾਉਣੀ ਹੈ, ਫਿਰ ਅਚਾਰ ਇਸ ਤੋਂ ਵੀ ਵਧੀਆ ਬਣੂਗਾ, ਖਰਾਬ ਨਹੀਂ ਹੁੰਦਾ ਜਲਦੀ। ਲਓ ਜੀ, ਹੁਣ ਲਾਲ ਮਿਰਚ ਦਾ ਅਚਾਰ ਬਣਾਉਣ ਵਾਸਤੇ ਆਹ ਮਸਾਲਿਆਂ ਦੀ ਲੋੜ ਆਪਾਂ ਨੂੰ। ਲਗਭਗ ਇੱਕ ਚਮਚਾ ਕਲੌਂਜੀ ਹੈ ਤੇ ਦਸ ਕੁ ਰੁਪਏ ਦੀ ਰਾਈ ਹੈ, ਇਹ ਹੋਣੀ ਹੈ ਪੰਜਾਹ ਗ੍ਰਾਮ ਹੋਣੀ ਹੈ ਲਗਭਗ, ਤੇ ਅੱਧਾ ਕੁ ਚਮਚਾ ਅਜਵਾਇਣ ਦਾ, ਉਸ ਤੋਂ ਬਾਅਦ 'ਚ ਅੱਧਾ ਪੌਣਾ ਚਮਚਾ ਸੌਂਫ ਹੈ ਤੇ ਇੱਕ ਚਮਚਾ ਮੇਥੇ ਨੇ ਸਾਬਤ, ਤੇ ਲਗਭਗ ਇੱਕ ਚਮਚਾ ਕਾਲੀ ਮਿਰਚ ਤੇ ਜੀਰਾ। ਕਾਲੀ ਮਿਰਚ, ਜੀਰਾ, ਮੇਥੇ ਤੇ ਸੌਂਫ, ਇਹਨਾਂ ਨੂੰ ਆਪਾਂ ਸੁੱਕੇ ਭੁੰਨਾਂਗੇ ਫਰਾਈ ਪੈਨ ਦੇ ਵਿੱਚ, ਡਰਾਈ ਰੋਸਟ ਕਹਿ ਲਓ ਇਹਨੂੰ। ਤੇ ਆ ਅਜਵਾਇਣ, ਰਾਈ ਤੇ ਕਲੌਂਜੀ, ਇਹ ਆਪਾਂ ਇਦਾਂ ਹੀ ਪਾਵਾਂਗੇ ਜਦੋਂ ਮਿਰਚਾਂ ਦੇ ਵਿੱਚ ਤੇਲ ਪਾਵਾਂਗੇ ਨਾ, ਇਹ ਸਾਰੀਆਂ ਚੀਜ਼ਾਂ ਫਿਰ ਉਵੇਂ ਪਾਵਾਂਗੇ। ਲਓ, ਹੁਣ ਆਪਾਂ ਡਰਾਈ ਰੋਸਟ ਕਰਦੇ ਹਾਂ ਕੁਛ ਸਮਾਨ। ਹਾਂਜੀ, ਹੁਣ ਆਪਾਂ ਗੈਸ ਔਨ ਕਰ ਦਿੱਤਾ, ਇਹਦੇ ਉੱਤੇ ਆ ਪੈਨ ਰੱਖਾਂਗੇ ਤੇ ਆਹ ਇਹਦੇ ਵਿੱਚ ਸੌਂਫ ਪਾ ਦਾਂਗੇ ਆਪਾਂ। ਉਸ ਤੋਂ ਬਾਅਦ 'ਚ ਆਹ ਮੇਥੇ ਨੇ, ਫਿਰ ਆਹ ਕਾਲੀ ਮਿਰਚ ਤੇ ਜੀਰਾ ਜੀ। ਇਹਨੂੰ ਆਪਾਂ ਥੋੜ੍ਹੀ ਦੇਰ ਭੁੰਨ ਲਾਂਗੇ, ਕਿਉਂਕਿ ਇਹਦੇ ਵਿੱਚ ਜਿਹੜੀ ਕੋਈ ਨਮੀ ਹੁੰਦੀ ਹੈ ਉਹ ਸੁੱਕ ਜੂ, ਤੇ ਆਪਾਂ ਇਹਨੂੰ ਜਿਵੇਂ ਦਰੜ ਫੜ ਜਿਹਾ ਕਹਿੰਦੇ ਨੇ, ਦਰਦਰਾ, ਉਵੇਂ ਕੁੰਡੇ ਦੇ ਵਿੱਚ ਹੀ ਕਰਾਂਗੇ, ਕਿਉਂਕਿ ਮਸਾਲੇ ਥੋੜ੍ਹੇ ਨੇ, ਫਿਰ ਮਿਕਸੀ ਦੇ ਤਾਂ ਵਿੱਚ ਹੀ ਅੱਧਾ ਰਹਿ ਜਾਂਦਾ, ਤੇ ਨਾ ਇਹਨੂੰ ਚੱਜ ਨਾਲ ਕਰਨਾ ਮਿਕਸੀ ਨੇ। ਤੇ ਇਹ ਥੋੜ੍ਹੀ ਦੇਰ ਆਪਾਂ ਡਰਾਈ ਰੋਸਟ ਕਰਕੇ ਫਿਰ ਕੁੰਡੇ ਦੇ ਵਿੱਚ ਇਹਨੂੰ ਰਗੜਾਂਗੇ। ਲਓ ਜੀ, ਹੁਣ ਭੁੱਜਦੇ ਦੀ ਮਹਿਕ ਆ ਰਹੀ ਹੈ ਤੇ ਇਹਨੂੰ ਲਗਭਗ ਡੇਢ ਕੁ ਮਿੰਟ ਹੋ ਚੁੱਕਿਆ। ਆਪਾਂ ਇਹਦੇ ਵਿੱਚ ਥੋੜ੍ਹੀ ਰਾਈ ਪਾ ਕੇ ਦੇਖਦੇ ਹਾਂ, ਬਾਕੀ ਤਾਂ ਉਵੇਂ ਪਾਵਾਂਗੇ, ਤੇ ਇੰਨੀ ਕੁ ਆਪਾਂ ਰੋਸਟ ਕਰਕੇ ਦੇਖ ਲੈਂਦੇ ਹਾਂ ਕੀ ਰਿਜ਼ਲਟ ਨਿਕਲਦਾ ਇਹਦਾ।
ਮਿਕਸੀ ਮਿਲਾ ਦਿੰਦੇ ਹਾਂ ਸਾਰੇ। ਤੇ ਇਹ ਮੇਰੇ ਖਿਆਲ 'ਚ ਦਾਣਿਆਂ ਦੇ ਪੜਾਸੇ ਜਿਹੇ ਪੈਣ ਲੱਗ ਜਾਂਦੇ ਨੇ, ਤਾਂ ਕਰਕੇ ਇਹਨੂੰ ਰੋਸਟ ਨਹੀਂ ਕਰੀਦਾ। ਹੁਣ ਪੂਰਾ ਰੋਸਟ ਹੋ ਚੁੱਕਿਆ, ਗੈਸ ਬੰਦ ਕਰ ਦਾਂਗੇ ਆਪਾਂ। ਗੈਸ ਬੰਦ ਕਰ ਦਿੱਤਾ, ਆਹ ਦਾਣੇ ਤਿਲਕਣ ਲੱਗ ਗਏ ਨੇ ਰਾਈ ਦੇ। ਲਓ ਜੀ, ਆਹ ਜਿਹੜਾ ਸਮਾਨ ਰੋਸਟ ਕੀਤਾ ਸੀ ਆਪਾਂ ਕੁੰਡੇ ਦੇ ਵਿੱਚ ਪਾ ਕੇ ਇਹਨੂੰ ਦਰਦਰਾ ਜਿਹਾ ਕੁੱਟ ਲਾਂਗੇ। ਇਹਦਾ ਬਸ ਦੱਸਿਆ ਸੀ ਆਹ। ਲਓ ਜੀ, ਇਹਨੂੰ ਹੁਣ ਆਪਾਂ ਲਓ ਜੀ, ਹੁਣ ਆਪਾਂ ਜਿਹੜਾ ਮਸਾਲਾ ਕੁੰਡੇ ਦੇ ਵਿੱਚ ਰਗੜਿਆ ਸੀ ਇਹ ਕੜਾਹੀ ਦੇ ਵਿੱਚ ਪਾ ਦਾਂਗੇ, ਕਿਉਂਕਿ ਰਲਾਉਣੀਆਂ ਸੌਖੀਆਂ ਰਹਿ ਜਾਂਦੀਆਂ। ਉਸ ਤੋਂ ਬਾਅਦ 'ਚ ਇਹ 'ਚ ਸਾਬਤ ਕਲੌਂਜੀ ਹੈ ਤੇ ਆਹ ਰਾਈ ਹੈ ਤੇ ਆਹ ਥੋੜ੍ਹੀ ਜਿਹੀ ਅਜਵਾਇਣ ਹੈ। ਇਹਨੂੰ ਪਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ ਪਹਿਲਾਂ। ਥੋੜ੍ਹਾ ਤੇਲ ਪਾ ਕੇ ਆਪਾਂ ਇਹਨੂੰ ਮਿਕਸ ਕਰ ਦਾਂਗੇ। ਲਓ ਜੀ, ਇਸ ਤਰ੍ਹਾਂ ਮਿਕਸ ਹੋ ਚੁੱਕਿਆ। ਉਹਦੇ ਵਿੱਚ ਆਪਾਂ ਆਹ ਜਿਹੜੀਆਂ ਮਿਰਚਾਂ ਨੇ ਆਪਣੀਆਂ ਇਹ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਸੇ ਚੀਜ਼ ਨੂੰ। ਇਹ 'ਚ ਕੱਟ ਲਗਾਏ ਹੋਏ ਨੇ, ਕੱਟਾਂ ਦੇ ਵਿੱਚ ਧੁੱਪੇ ਰੱਖਣ ਦਾ ਇਹ ਫਾਇਦਾ ਵੀ ਇੱਕ ਤਾਂ ਕੱਟ ਖੁੱਲ੍ਹ ਜਾਂਦੇ ਨੇ। ਆਹ ਦੇਖ ਸਕਦੇ ਹੋ, ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਹੋਰ ਪਾਵਾਂਗੇ। ਅੱਧਾ ਕਿਲੋ ਦੇ ਵਿੱਚ ਲਗਭਗ ਸੌ ਕੁ ਗ੍ਰਾਮ ਤੇਲ ਪੈਣਾ ਚਾਹੀਦਾ ਬਸ। ਥੋੜ੍ਹਾ ਪਹਿਲਾਂ ਪਾਤਾ, ਬਸ ਇੰਨੇ ਤੇਲ ਨਾਲ ਹੀ ਸਰ ਜਾਣਾ ਇਹਦਾ, ਜ਼ਿਆਦਾ ਪਾਉਣ ਦੀ ਲੋੜ ਨਹੀਂ। ਹੁਣ ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ, ਕਿਉਂਕਿ ਇਹਦੇ ਵਿੱਚ ਜਿਹੜਾ ਚੀਰੇ ਲਾਏ ਹੋਏ ਨੇ ਮਸਾਲਾ ਚੰਗੀ ਤਰ੍ਹਾਂ ਫਿੱਟ ਹੋ ਜੂ। ਇਹਨੂੰ ਐਂ ਰਲਾਈ ਜਾਣਾ ਦੋ ਚਾਰ ਮਿੰਟ। ਲਓ ਜੀ, ਹੁਣ ਇਹਦੇ ਵਿੱਚ ਆਹ ਧਨੀਏ ਦਾ ਪਾਊਡਰ ਪਾਵਾਂਗੇ। ਇਹ ਘੱਟੋ ਘੱਟ ਚਮਚਾ ਕੁ, ਪੌਣਾ ਕੁ ਚਮਚਾ, ਚਮਚਾ ਵੀ ਪੈ ਜੂ ਇਹਦਾ, ਕੋਈ ਡਰ ਨਹੀਂ। ਆਹ ਦੇਖੋ, ਇਹ ਪੀਸਿਆ ਹੋਇਆ ਲੈ ਕੇ ਆਇਆ ਮੋਲ ਚੋਂ।
ਲਓ ਜੀ, ਇਹ ਮਿਰਚਾਂ ਦਾ ਅਚਾਰ ਬਸ ਦੋ ਦਿਨਾਂ ਬਾਅਦ ਚ ਖਾਣ ਯੋਗ ਹੋ ਜਾਊਗਾ। ਬਹੁਤ ਵਧੀਆ, ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਮੌਲ 'ਚ ਗਏ ਸੀ ਅੱਜ ਸਮਾਨ ਲੈਣ, ਸੌਦੇ ਪੱਤੇ, ਤੇ ਉੱਥੇ ਅਸੀਂ ਜਾਰ ਪੁੱਛੇ ਸੀ ਅਚਾਰ ਵਾਸਤੇ ਕੰਚ ਦੇ। ਉਹ ਜਾਰ ਸਾਨੂੰ ਮਿਲੇ ਨਹੀਂ, ਇਸ ਕਰਕੇ ਅਸੀਂ ਫਿਰ ਇਹਦੇ ਨਾਲ ਹੀ ਇੱਕ ਵਾਰੀ ਕੰਮ ਚਲਾਉਂਦੇ ਹਾਂ। ਪਲਾਸਟਿਕ ਦਾ ਜਾਰ ਹੈ। ਇਹਨੂੰ ਭਰ ਕੇ ਇਹਦੇ ਢੱਕਣ ਚੰਗੀ ਤਰ੍ਹਾਂ ਲਾ ਦਾਂਗੇ ਤਾਂ ਕਿ ਹਵਾ ਨਾ ਜਾਵੇ ਵਿੱਚ। ਤੇ ਇਹਨੂੰ ਵੀ ਆਪਾਂ ਲਗਭਗ ਰੋਜ਼ ਵਾਂਗੂ ਹਿਲਾਉਣਾ ਹੀ ਹੈ। ਜਦੋਂ ਹਿਲਾਵਾਂਗੇ ਫਿਰ ਚੀਜ਼ ਖਰਾਬ ਨਹੀਂ ਹੁੰਦੀ। ਆਹ ਜਿਹੜੇ ਚੀਜ਼ ਬਚੀ ਹੈ, ਇਹਦੇ ਵਿੱਚ ਹੀ ਆਪਾਂ ਪਾ ਦੇਣੀ ਹੈ। ਆਹ ਮਰਦਬਾਨ ਦੇ ਵਿੱਚ ਮਿਰਚਾਂ ਦਾ ਅਚਾਰ ਪੈ ਚੁੱਕਿਆ। ਇਹ ਦੋ ਦਿਨ ਬਾਅਦ ਚ ਬਿਲਕੁਲ ਖਾਣ ਵਾਸਤੇ ਰੈਡੀ ਹੋ ਜਾਣਗੇ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਦਿਓ। ਸਾਰਿਆਂ ਦਾ ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ, ਬਹੁਤ ਬਹੁਤ thank you.